ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Punjab ਦੇ nangal ਤੋਂ ਹਿਮਾਚਲ ਪ੍ਰਦੇਸ਼ ਭਾਖੜਾ ਵੱਲ ਨੂੰ ਜਾਣ ਵਾਲੀ ਇਤਿਹਾਸਕ ਟ੍ਰੇਨ ਅੱਜ ਹਾਦਸਾਗ੍ਰਸਤ ਹੋ ਗਈ। ਇਸ ਹਾਦਸੇ ਦੇ ਵਿੱਚ ਰੇਲ ਗੱਡੀ ਦਾ ਇੱਕ ਡੱਬੇ ਦੇ ਟਾਇਰ ਰੇਲ ਦੀ ਪਟਰੀ ਤੋਂ ਨੀਚੇ ਉਤਰ ਗਏ ਅਤੇ ਇੱਕ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਮਿਲੀ ਜਾਣਕਾਰੀ ਦੇ ਮੁਤਾਬਕ ਅੱਜ 3:05 ਤੋਂ ਜਦੋਂ ਇਹ ਟ੍ਰੇਨ nangal ਤੋਂ ਭਾਖੜਾ ਨੂੰ ਰਵਾਨਾ ਹੁੰਦੀ ਹੈ ਤਾਂ ਜਿਵੇਂ ਹੀ ਨਹਿਲਾ ਦੇ ਕੋਲ ਪੁੱਜਦੀ ਹੈ ਤਾਂ ਇਸ ਦੇ ਇੱਕ ਡੱਬੇ ਦੇ ਟਾਇਰ ਰੇਲ ਦੀ ਪਟਰੀ ਤੋਂ ਨੀਚੇ ਉਤਰ ਜਾਂਦੇ ਹਨ, ਜਿਸ ਦੇ ਸਬੰਧ ਦੇ ਵਿੱਚ ਤੁਰੰਤ ਬੀਬੀਐਮਬੀ ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਅਤੇ ਬੀਬੀਐਮਬੀ ਦਾ ਪ੍ਰਸ਼ਾਸਨ ਮੌਕੇ ਉੱਤੇ ਪਹੁੰਚ ਜਾਂਦਾ ਹੈ। ਟ੍ਰੇਨ ਦੇ ਵਿੱਚ ਸਵਾਰ ਸਾਰੇ ਯਾਤਰੀ ਸੇਫ ਹਨ ਅਤੇ ਜੋ ਕਰਮਚਾਰੀ Bhakra dam ਆਪਣੀ ਡਿਊਟੀ ਤੇ ਜਾ ਰਹੇ ਸਨ, ਉਹਨਾਂ ਨੂੰ ਬੱਸਾਂ ਦੇ ਰਾਹੀਂ Bhakra dam ਨੂੰ ਭੇਜਿਆ ਗਿਆ। ਫਿਲਹਾਲ ਬੀਬੀਐਮਬੀ ਪ੍ਰਸ਼ਾਸਨ ਦੁਆਰਾ ਟ੍ਰੇਨ ਦੇ ਲਈ ਆਈ ਹੋਈ ਇਸ ਸਮੱਸਿਆ ਨੂੰ ਹੱਲ ਕਰਨ ਦਾ ਪ੍ਰਯਾਸ ਸ਼ੁਰੂ ਕਰ ਦਿੱਤਾ ਗਿਆ ਹੈ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।